ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਵੱਲੋਂ ਪ੍ਰਸ਼ੰਸਕਾਂ ਨਾਲ ਵੱਡੀ ਖੁਸ਼ਖਬਰੀ ਸਾਂਝੀ ਕੀਤੀ ਗਈ ਹੈ। ਮਰਹੂਮ ਗਾਇਕ ਦੇ ਮਾਪਿਆਂ ਨੇ ਆਪਣੇ ਘਰ ਨੰਨੇ ਮਹਿਮਾਨ ਦਾ ਸਵਾਗਤ ਕੀਤਾ ਹੈ। ਮੂਸੇਵਾਲੇ ਦੇ ਪਿਤਾ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰਾਮ ਉੱਤੇ ਨਵਜੰਮੇ ਪੁੱਤਰ ਨਾਲ ਪੋਸਟ ਸ਼ੇਅਰ ਕਰਕੇ ਇਹ ਗੁੱਡ ਨਿਊਜ਼ ਫੈਨਸ ਨੂੰ ਦਿੱਤੀ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮਾਂ ਚਰਨ ਕੌਰ ਨੇ ਆਈ ਵੀ ਐਫ ਤਕਨੀਕ ਰਾਹੀਂ ਬੱਚੇ ਨੂੰ ਜਨਮ ਦਿੱਤਾ ਹੈ। ਸਿੱਧੂ ਮੂਸੇਵਾਲੇ ਦੇ ਘਰ ਦੁਬਾਰ ਤੋਂ ਖੁਸ਼ੀਆਂ ਆ ਪਰਸੀਆਂ ਨੇ, ਖੁਸ਼ੀਆਂ ਦਾ ਮਾਹੌਲ ਹੈ। ਕਹਿੰਦੇ ਨੇ ਕਿ ਵੱਡਾ ਦੁੱਖ ਦੂਰ ਕਰਨ ਦੇ ਲਈ ਇੱਕ ਤਿਣਕਾ ਖੁਸ਼ੀ ਦਾ ਕਾਫੀ ਹੁੰਦਾ। ਤਾਂ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਵੱਲੋਂ ਜਿਹੜੀ ਲੰਮੇ ਸਮੇਂ ਤੋਂ ਅਰਦਾਸ ਕੀਤੀ ਜਾ ਰਹੀ ਸੀ, ਇਸ ਦਾ ਜ਼ਿਕਰ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਵੀ ਕੀਤਾ ਹੈ ਕਿ ਫੈਨਸ ਦੇ ਚਾਹਣ ਕਰਕੇ, ਫੈਨਸ ਦੀਆਂ ਅਰਦਾਸਾਂ ਕਰਕੇ, ਜਿਹੜੇ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਸੀ ਉਹਨਾਂ ਕਰਕੇ ਹੁਣ ਸਿੱਧੂ ਮੂਸੇਵਾਲੇ ਦੇ ਘਰ ਇੱਕ ਛੋਟੇ ਬੇਟੇ ਨੇ ਜਨਮ ਲਿੱਤਾ ਹੈ ਤੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੇ ਮੁੜ ਤੋਂ ਜਨਮ ਲਿੱਤਾ ਹੈ। ਇਸ ਦੀ ਤਸਵੀਰ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਆਈ ਵੀ ਐਫ ਤਕਨੀਕ ਰਾਹੀਂ ਸਿੱਧੂ ਮੂਸੇਵਾਲੇ ਦੇ ਮਾਤਾ ਮਾਤਾ ਚਰਨ ਕੌਰ ਨੇ ਪੁੱਤਰ ਨੂੰ ਜਨਮ ਦਿੱਤਾ ਹੈ। ਦੁਬਾਰ ਤੋਂ ਘਰ ਦੇ ਵਿੱਚ ਨੇ ਜਿਹੜੀਆਂ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਖੁਸ਼ੀਆਂ ਆ ਗਈਆਂ ਨੇ। ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਕੇਕ ਕੱਟਿਆ ਜਾ ਰਿਹਾ ਹੈ। ਜਿਹੜੀਆਂ ਨਰਸ ਨੇ ਪਲਾਂਟ ਕੀਤਾ ਸੀਗਾ, ਜੋ ਟ੍ਰੀਟਮੈਂਟ ਕੀਤਾ ਸੀ, ਜਿਹੜੇ ਮਾਤਾ ਮਰਹੂਮ ਗਾਇਕ ਦੇ ਪ੍ਰੈਗਨੈਂਟ ਸੀਗੇ, ਉਹ ਡਿਲੀਵਰੀ ਕੀਤੀ ਸੀ ਜਿਨ੍ਹਾਂ ਨੇ, ਉਹ ਨਰਸਾਂ ਵੀ ਬੈਠੀਆਂ ਨੇ, ਨਰਸਿਸ ਬੈਠੇ ਨੇ, ਡਾਕਟਰਸ ਬੈਠੇ ਨੇ, ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਬੈਠੇ ਨੇ। ਕੇਕ ਕੱਟੇ ਜਾ ਰਹੇ ਨੇ ਤੇ ਖੁਸ਼ੀਆਂ ਦੁਬਾਰ ਤੋਂ ਘਰ ਦੇ ਵਿੱਚ ਆਉਣ ਲੱਗੀਆਂ ਨੇ। ਜਿਹੜੇ ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਬਲੀ ਸੀ ਤਾਂ ਉਹ ਘਰਾਂ ਦੇ ਵਿੱਚ ਦੁਬਾਰ ਤੋਂ ਜਿਹੜੀ ਹੈ ਚੁੱਲ੍ਹਿਆਂ ਦੇ ਉੱਤੇ ਖੁਸ਼ੀਆਂ ਦੀਆਂ ਮਠਿਆਈਆਂ ਬਣਨਗੀਆਂ। ਤਾਂ ਖੁਸ਼ੀ ਦਾ ਮਾਹੌਲ ਹੈ ਜਿਹੜਾ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਗੂੰਜ ਗਿਆ। ਇਸੇ ਦੇ ਨਾਲ ਨਾਲ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਪੋਸਟ ਸਾਨੂੰ ਵੇਖਣ ਨੂੰ ਮਿਲ ਰਹੀਆਂ ਨੇ, ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਲਗਾਤਾਰ ਉਹ ਸਾਂਝੀ ਕਰ ਰਹੇ ਨੇ ਜਾਣਕਾਰੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਟਵੀਟ ਕਰਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਬੱਚੇ ਦੀ ਤੰਦਰੁਸਤੀ ਦੀ ਅਰਦਾਸ ਕੀਤੀ ਹੈ, ਕਿਹਾ ਕਿ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ। ਉਹਨਾਂ ਨੇ ਟਵਿੱਟਰ ਤੇ ਇਹ ਸਾਂਝੀ ਕੀਤੀ ਹੈ। ਅਸੀਸਾਂ ਜਿਹੜੀਆਂ ਨੇ ਸ਼ੁਭਦੀਪ ਨੂੰ ਚਾਹਣ ਵਾਲੀਆਂ ਲੱਖਾਂ ਕਰੋੜਾਂ ਅਸੀਸਾਂ ਦੇ ਸਦਕਾ ਪੁੱਤਰ ਦਾ ਜਨਮ ਹੋਇਆ ਸਿੱਧੂ ਮੂਸੇਵਾਲੇ ਦੇ ਘਰ। ਇਸ ਦਾ ਜ਼ਿਕਰ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕੀਤਾ। ਟਵਿੱਟਰ ਦੇ ਉੱਤੇ ਉਹਨਾਂ ਨੇ ਪੋਸਟ ਕੀਤਾ, ਇੰਸਟਾਗ੍ਰਾਮ ਅਕਾਊਂਟ ਤੇ ਉਹਨਾਂ ਨੇ ਲਿਖਿਆ ਆਪਣੇ ਤੇ ਕਿ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਮੈਂ ਸ਼ੁਕਰਗੁਜ਼ਾਰ ਹਾਂ, ਜਿੰਨੇ ਵੀ ਸਿੱਧੂ ਮੂਸੇਵਾਲੇ ਦੇ ਫੈਨਸ ਨੇ।